ਇਹ ਆ ਦੋਸਤੋ Shangarh ਪਿੰਡ ਦੀ ਸ਼ਾਨ, ਇੱਥੋਂ ਦੇ ਮੀਡੋਜ਼, ਮੈਦਾਨ ਜਿਹਨੂੰ ਆਪਾਂ ਕਹਿ ਦਿੰਦੇ ਆ। ਇਹ ਘਾਹ ਦੇ ਮੈਦਾਨ ਆ, ਇੱਥੇ ਪਹਾੜੀ ਦੀ ਟੀਸੀ ਤੇ ਬਣੇ ਹੋਏ ਆ ਔਰ ਇਹਨਾਂ ਦੀ ਬਣਤਰ ਇਸ ਤਰ੍ਹਾਂ ਦੇਖੋ ਤੇ ਥੱਲੇ ਨੂੰ ਢਲਾਣ ਵੀ ਆ, ਪਾਣੀ ਵੀ ਇਹਨਾਂ ਤੇ ਜਦੋਂ ਬਰਫ਼ ਬੁਰਫ ਪਗਰਦੀ ਹੋਊਗੀ ਉਹ ਥੱਲੇ ਦੀ ਪਾਣੀ ਵਗ ਕੇ ਜਾਂਦਾ ਹੋਊਗਾ। ਬਰਫ਼ ਪੈਂਦੀ ਹੈ ਇੱਥੇ ਇੱਕ ਡੇਢ ਫੁੱਟ ਦੋ ਫੁੱਟ ਤੱਕ ਵੀ ਪੈ ਜਾਂਦੀ ਹੈ। ਤੇ ਬਹੁਤ ਸੋਹਣੀ ਗੱਲਬਾਤ। ਔਰ ਆਲੇ ਦੁਆਲੇ ਸਾਰੇ ਪਾਸੇ ਇੱਧਰ ਬਰਫ਼ ਵਾਲੇ ਪਹਾੜ ਵੀ ਦੀਂਦੇ ਆ ਤੇ ਇੱਧਰ ਇੱਕ ਆ ਪਹਾੜ ਦੀ ਲੜੀ ਆ ਜਿਹੜੀ ਇੱਧਰ ਇਹ ਵੀ ਦੀਂਦੀ ਆ। ਤੇ ਇਹ ਜਿਹੜੇ ਸਾਹਮਣੇ ਘਰ ਬਾਰ ਆ ਇਹ ਵੀ Shangarh ਪਿੰਡ ਦੇ ਹੀ ਆ। ਤੇ ਇੱਥੋਂ ਤਿੰਨ ਕੁ ਕਿਲੋਮੀਟਰ ਅੱਗੇ ਹੈਗਾ ਬਰਸ਼ਾਂਗੜ, ਉੱਥੇ ਬਹੁਤ ਖੂਬਸੂਰਤ ਝਰਨਾ, ਅੱਧੇ ਕੁ ਕਿਲੋਮੀਟਰ ਦਾ ਟਰੈਕ ਕਰਨਾ ਪੈਂਦਾ। ਤੇ ਉਹ ਸਾਹਮਣੇ ਇੱਕ ਕੁਦਰਤ ਦਾ ਅਦਭੁਤ ਨਜ਼ਾਰਾ, ਥੱਲਿਓਂ ਮੁੱਢ ਇੱਕ ਆ ਤੇ ਉੱਪਰ ਜਾ ਕੇ ਚਾਰ ਦੇਵਦਾਰ ਦੇ ਦਰਖਤ ਬਣ ਗਏ ਪੂਰੇ ਲੰਬੇ। ਜੇ ਉੱਪਰੋਂ ਦੇਖੀਏ ਤਾਂ ਇਹ ਚਾਰ ਆ, ਉਹ ਦੇਖੋ, ਤੇ ਥੱਲਿਓਂ ਦੇਖੀਏ ਤਾਂ ਇਹ ਹੈਗੇ ਆ ਇੱਕੋ ਹੀ ਆ। ਇਸ ਤਰ੍ਹਾਂ ਕੁਦਰਤ ਆ ਜਿਹੜੀ ਆਪਣੇ ਕਰਿਸ਼ਮੇ ਸਿਰਜਦੀ ਆ। ਜਦੋਂ ਆਪਾਂ ਪਹਾੜਾਂ 'ਚ ਆਉਂਦੇ ਆ ਦੇਖਣ ਨੂੰ ਮਿਲਦੇ ਆ ਕੁਦਰਤ ਦੇ ਕਰਿਸ਼ਮੇ।